ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪਾਲਿਸੀ ਆਈ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਪੰਜਾਬ ਦੇ। ਇੰਪਲੋਇਮੈਂਟ ਜਨਰੇਟ ਕੀਤੀ ਜਾਵੇ। ਤੁਸੀਂ ਫ੍ਰੀ ਸਫ਼ਰ ਤਾਂ ਦੇ ਰਹੇ ਹੋ, ਫ੍ਰੀ ਸਫ਼ਰ ਕਰਕੇ ਜਾਣਾ ਕਿੱਥੇ ਆ? ਮੇਲਿਆਂ ਤੇ ਹੀ ਜਾਣਾ ਜਾਂ ਆਪਣੇ ਭੈਣ ਭਰਾਵਾਂ ਜਾਂ ਰਿਸ਼ਤੇਦਾਰਾਂ ਕੋਲ ਹੀ ਜਾਣਾ? ਨੌਕਰੀ ਤਾਂ ਕਿਤੇ ਮਿਲ ਨਹੀਂ ਰਹੀ ਪੰਜਾਬ ਦੇ ਵਿੱਚ। ਪੰਜਾਬ ਬੇਰੁਜ਼ਗਾਰੀ ਵਿੱਚ ਸਿਖਰ ਤੇ ਚਲਾ ਗਿਆ, ਟੌਪ ਤੇ। ਤਾਂ ਉਹ ਉਹ ਜਿਹੜੀ ਤੁਹਾਡੀ ਫ੍ਰੀ ਸੇਵਾ ਹੈਗੀ ਤੁਸੀਂ ਲਾਈ ਹੈ ਜੀ ਸਰਕਾਰੋਂ, ਉਹ ਲੈ ਕੇ ਜਾਣਾ ਕਿੱਥੇ? ਟਿਕਟਾਂ ਤੇ ਉਹ ਦਿੰਦੇ ਹੀ ਨੇ, ਬਸ ਆਧਾਰ ਕਾਰਡ ਦੇ ਬੇਸਿਸ ਤੇ ਉਹ ਫ੍ਰੀ ਹੁੰਦੀ ਹੈ। ਜਿਹੜੀ ਰੈਜ਼ੀਡੈਂਟ ਆਫ ਪੰਜਾਬ ਹੈ ਜਿਹੜੀ ਔਰਤ, ਟਿਕਟਾਂ ਤੇ ਦੇਣੀਆਂ ਹੀ ਹੁੰਦੀਆਂ। ਤਾਂ ਉਹ ਜਿਹੜਾ ਟਿਕਟ ਦੀ ਕੋਸਟ ਆ ਕੋਈ ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਬਣਦੀ ਹੈ। ਇੱਕ ਪਾਸੇ ਮੇਲਸ ਦੀ ਛੇ ਹਜ਼ਾਰ, ਸਾਢੇ ਛੇ ਹਜ਼ਾਰ ਹੈ ਪੁਰਸ਼ਾਂ ਦੀ, ਤੋਂ ਲਗਭਗ ਡਬਲ। ਪਰ ਉਹ ਜਿਹੜੀ ਜਿਹੜਾ ਅਮਾਉਂਟ ਹੈ ਉਹ ਪੇਡ ਨਹੀਂ ਹੋਣਾ, ਕਿਉਂਕਿ ਔਰਤਾਂ ਦਾ ਸਫ਼ਰ ਫ੍ਰੀ ਹੈ ਸਰਕਾਰੀ ਪਾਲਿਸੀ ਦੇ ਅਧੀਨ। ਪੰਜਾਬ ਦੀਆਂ ਸਤਿਕਾਰਯੋਗ ਔਰਤਾਂ ਨੇ ਕਦੀ ਵੀ ਫ੍ਰੀ ਬੱਸ ਟਰੈਵਲ ਜਿਹੜੀ ਹੈ, ਬੱਸ ਫ੍ਰੀ ਬੱਸ ਦਾ ਸਫ਼ਰ ਕਦੀ ਨਹੀਂ ਮੰਗਿਆ ਗਿਆ। ਪਰ ਫ੍ਰੀ ਬੱਸ ਵਾਸਤੇ ਮੈਨੂੰ ਇੱਕ ਦੱਸ ਦਿਓ ਕਿ ਫ੍ਰੀ ਬੱਸ ਸਫ਼ਰ ਵਾਸਤੇ ਕਦੀ ਵੀ ਕਿਸੇ ਔਰਤ ਨੇ ਧਰਨਾ ਲਾਇਆ ਹੋਵੇ। ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੇ ਸਾਢੇ ਚਾਰ ਸੌ ਕਰੋੜ ਰੁਪਈਆ ਇਸ ਪਾਲਿਸੀ ਲਈ ਰੱਖਿਆ ਸੀ, ਫ੍ਰੀ ਬੱਸ ਸੇਵਾ ਔਰਤਾਂ ਵਾਸਤੇ। ਛੇ ਸੌ, ਸਾਢੇ ਛੇ ਸੌ ਕਰੋੜ ਰੁਪਈਆ ਇਹਦਾ ਪਰ ਈਅਰ, ਪਰ ਸਾਲਾਨਾ ਖਰਚਾ ਹੈ ਇਸ ਪਾਲਿਸੀ ਦਾ, ਜਾਂ ਇਹਨੂੰ ਕਹਿ ਲਓ ਕਿ ਇੰਨਾ ਘਾਟਾ ਪੈਂਦਾ ਪੰਜਾਬ ਰੋਡਵੇਜ਼ ਤੇ ਪੀ ਆਰ ਟੀ ਸੀ। ਜਿਹੜੇ ਕਲੈਰੀਕਲ ਸਟਾਫ, ਐਡਮਿਨਿਸਟ੍ਰੇਸ਼ਨ ਸਟਾਫ ਚਾਹੁੰਦੇ ਆ ਜਾਂ ਲੀਗਲ ਸਟਾਫ ਚਾਹੁੰਦੇ ਆ, ਉਹਨਾਂ ਨੂੰ ਵੀ ਪੰਜਾਬ ਰੋਡਵੇਜ਼, ਪੀ ਆਰ ਟੀ ਸੀ, ਪਨਬੱਸ ਕਈ ਕਈ ਮਹੀਨੇ ਤਨਖਾਹਾਂ ਨਹੀਂ ਮਿਲਦੀਆਂ, ਕਿਉਂਕਿ ਸਿਸਟਮ ਸਾਰਾ ਅੰਡਰ ਪ੍ਰੈਸ਼ਰ ਹੈ। ਕੀ ਇਸ ਪਾਲਿਸੀ ਦੇ ਨਾਲ ਕਿਸੇ ਔਰਤ ਨੂੰ ਔਰਤਾਂ ਨੂੰ ਨੌਕਰੀ ਮਿਲ ਗਈ ਹੈ, ਜਾਂ ਉਹਨਾਂ ਦੀਆਂ ਤਨਖਾਹਾਂ ਵੱਧ ਗਈਆਂ ਨੇ, ਜਾਂ ਉਹਨਾਂ ਨੂੰ I T sector 'ਚ ਕਿਤੇ ਜੌਬ ਮਿਲ ਗਈ ਆ, ਜਾਂ ਕੋਈ ਹੋਰ ਉਹਨਾਂ ਦਾ ਕੋਈ ਸੋਸ਼ਲ ਇਕਨੋਮਿਕ ਡਿਵੈਲਪਮੈਂਟ ਹੋ ਗਿਆ? ਜੇ ਹੋ ਗਿਆ ਤਾਂ ਜ਼ਰੂਰ ਦੱਸਿਆ ਜਾਵੇ। ਹੁਣ ਉਹਨਾਂ ਨੂੰ ਮੈਂ, ਜਿਹੜੇ ਇਹ ਕਹਿੰਦੇ ਆ ਕਿ ਇਹ Women Empowerment ਵਾਸਤੇ ਪਾਲਿਸੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ Women ਦਾ ਬੇਰੁਜ਼ਗਾਰੀ ਦਰ ਹੈ ਨਾ, ਉਹ ਇੰਡੀਆ ਦੇ ਵਿੱਚ ਵਨ ਆਫ the highest ਆ। ਸਭ ਤੋਂ ਹਾਈਐਸਟ ਬੇਰੁਜ਼ਗਾਰੀ ਦਰ ਔਰਤਾਂ ਦਾ ਇੰਡੀਆ ਦਾ ਜੇ ਕੰਪੇਅਰ ਕਰੀਏ ਤੇ ਉਹ ਪੰਜਾਬ ਦਾ ਬਣ ਚੁੱਕਾ। ਇੱਕੀ ਪੁਆਇੰਟ ਅੱਠ ਪਰਸੈਂਟ ਬੇਰ Unemployment ਰੇਟ ਹੈ Women ਦਾ, ਜਿੱਥੇ ਕਿ ਉਹੀ ਜਿਹੜਾ ਰੇਟ ਇੰਡੀਆ ਲੈਵਲ ਤੇ ਆ ਉਹ ਪੰਦਰਾਂ ਪੁਆਇੰਟ ਛੇ ਪਰਸੈਂਟ। ਬਹੁਤ ਸਾਰੀਆਂ ਔਰਤਾਂ ਹੋਣਗੀਆਂ ਜਿਹੜੀਆਂ ਇਹ ਖਰਚੇ ਕਰ ਸਕਦੀਆਂ, ਟਰੈਵਲ ਦੇ, ਸਫ਼ਰ ਦੇ ਖਰਚੇ, ਆਰਡੀਨਰੀ ਬੱਸ ਤੇ ਵੀ ਔਰ ਲਗਜ਼ਰੀ ਬੱਸ ਤੇ ਵੀ। ਤਾਂ ਪਰ ਪਰ ਕੀ ਉਹਨਾਂ ਨੂੰ ਕੀ ਇਹ ਜ਼ਰੂਰਤ ਸਭ ਨੂੰ ਹੈ? ਉਹਨਾਂ ਦਾ ਸੋਸ਼ਲ ਸਟੇਟਸ ਇਹਦੇ ਨਾਲ ਡਾਊਨ ਜਾਂਦਾ ਜਾਂ ਅਪ ਜਾਂਦਾ?
ਕਿ ਇਹੀ ਔਰਤਾਂ ਨੂੰ, ਬੀਬੀਆਂ ਨੂੰ ਉਹਨਾਂ ਦੇ ਇਨਕਮ ਔਰ ਹਾਲਾਤਾਂ ਦੇ ਆਧਾਰ ਤੇ ਲੋਨ ਫੈਸਿਲਿਟੀਜ਼ ਦਿਓ ਤਾਂ ਕਿ ਉਹ ਆਪਣੇ ਨਵੇਂ ਕਾਰੋਬਾਰ ਸ਼ੁਰੂ ਕਰ ਸਕਣ, ਬਿਜ਼ਨਸ ਸ਼ੁਰੂ ਕਰ ਸਕਣ, ਸਟਾਰਟਅਪਸ ਕਰ ਸਕਣ। ਉਹਨਾਂ ਨੂੰ ਪਿੰਡਾਂ 'ਚ, ਸ਼ਹਿਰਾਂ 'ਚ ਉਹਨਾਂ ਦੀ ਯੋਗਤਾ, ਕਾਬਲੀਅਤ ਦੇ ਆਧਾਰ ਤੇ ਸਕਿੱਲ ਡਿਵੈਲਪਮੈਂਟ ਸੈਂਟਰਸ ਬਣਾ ਕੇ ਦਿਓ ਔਰ ਉੱਥੇ ਫ੍ਰੀ ਸਿਖਲਾਈ ਦਿਓ। ਇਹ ਕਰਨ ਦੀ ਜ਼ਰੂਰਤ ਸੀ। ਉਹਨਾਂ ਨੂੰ ਥਾਂ ਥਾਂ ਤੇ Women ਵਰਕਿੰਗ Women ਹੋਸਟਲਸ ਬਣਾ ਕੇ ਦਿਓ, ਜਿਵੇਂ ਕਿ ਚੰਡੀਗੜ੍ਹ, ਦਿੱਲੀ ਵਰਗੇ ਥਾਵਾਂ ਤੇ ਬਣੇ ਹੋਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਬਹੁਤ ਹੀ ਸਤਿਕਾਰਯੋਗ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇੱਕ ਬੜਾ ਹੀ ਖਾਸ ਮੁੱਦਾ ਔਰ ਇੱਕ ਖਾਸ ਤਜਰਬਾ ਆਪ ਜੀ ਨਾਲ ਸਾਹਮਣੇ ਕਰਨ ਵਾਸਤੇ ਰੂਬਰੂ ਹੋਇਆ ਜੀ ਆਪ ਜੀ ਦੇ। ਆਪਣੇ ਕੰਮਕਾਜ ਦੇ ਚੱਕਰ ਦੇ ਵਿੱਚ ਜਾਂ ਹੋਰ ਜਿਹੜੇ ਘਰੇਲੂ ਰੁਝਾਨ ਉਹਨਾਂ ਦੇ ਚੱਕਰਾਂ ਦੇ ਵਿੱਚ ਕਈ ਵਾਰ ਬੱਸਾਂ 'ਤੇ ਸਫ਼ਰ ਕਰਨ ਦਾ ਮੌਕਾ ਮਿਲਦਾ ਰਿਹਾ। ਅਕਸਰ ਪਠਾਨਕੋਟ ਅੰਮ੍ਰਿਤਸਰ, ਚੰਡੀਗੜ੍ਹ ਤੋਂ ਪਠਾਨਕੋਟ ਅੰਮ੍ਰਿਤਸਰ ਦਾ ਸਫ਼ਰ ਕਰਦੇ ਹਾਂ। ਤਾਂ ਪਿੱਛੇ ਜਿਹੇ ਕਾਫੀ ਸਫ਼ਰ ਕੀਤਾ ਪੰਜਾਬ ਰੋਡਵੇਜ਼ ਪੀ ਆਰ ਟੀ ਸੀ ਦੀਆਂ ਬੱਸਾਂ ਦੇ ਵਿੱਚ, ਪਨਬੱਸ ਦੇ ਵਿੱਚ। ਤਾਂ ਇੱਕ ਚੀਜ਼ ਨੋਟ ਕੀਤੀ ਕਿ ਜੋ ਪੰਜਾਬ ਦੀਆਂ ਬੀਬੀਆਂ ਨੇ, ਔਰਤਾਂ ਨੇ, ਉਹਨਾਂ ਦਾ ਜੋ ਕਾਫੀ ਜ਼ਿਆਦਾ ਉਹ ਸਫ਼ਰ ਕਰ ਰਹੀਆਂ ਨੇ ਉਹਨਾਂ ਦੇ ਬੱਸਾਂ ਵਿੱਚ, ਮਤਲਬ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਬੀਬੀਆਂ ਦੀ ਪਰਸੈਂਟੇਜ ਹੈ, ਔਰਤਾਂ ਦੀ ਪਰਸੈਂਟੇਜ ਹੈ, ਕੋਈ ਰੋਕਟ ਸਾਇੰਸ ਤਾਂ ਹੈ ਨਹੀਂ। ਮੇਨ ਕਾਰਨ ਤਾਂ ਅਸੀਂ ਤਾਂ ਜਾਣਦੇ ਹਾਂ ਕਿ ਉਹ ਇਹੀ ਹੈ ਕਿ ਜਦੋਂ ਦਾ ਬੱਸਾਂ ਦੇ ਵਿੱਚ ਸਫ਼ਰ ਫ੍ਰੀ ਹੋਇਆ ਤਾਂ ਇਹ ਰੁਝਾਨ ਜਾਂ ਇਹ ਜਿਹੜੀ ਇਹ ਜਿਹੜੀ ਰੇਸ਼ੀਓ ਆ ਔਰਤਾਂ ਦਾ, Women ਦਾ, ਉਹ ਵਧਿਆ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪਾਲਿਸੀ ਆਈ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਪੰਜਾਬ ਦੇ ਔਰ ਜੋ Congress ਸਰਕਾਰ ਸੀਗੀ, ਅਤੇ ਉਦੋਂ ਇਹ ਪਾਲਿਸੀ ਆਈ ਸੀ। ਪਾਲਿਸੀ ਦਾ ਕੋਈ ਬਹੁਤਾ ਇਹਦੇ ਵਿੱਚ ਓਬਜੈਕਟਿਵ ਤਾਂ ਹੈ ਨਹੀਂ ਸੀ, ਕੋਈ ਡਿਵੈਲਪਮੈਂਟ ਵਾਲੀ ਗੱਲ ਤਾਂ ਨਹੀਂ ਸੀ, ਸਿੱਧੀ ਸਿੱਧੀ ਗੱਲ ਸੀ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਅਸੈਂਬਲੀ ਦੀਆਂ ਵੋਟਾਂ ਸਨ, ਚੋਣਾਂ ਸਨ, ਅਤੇ ਉਹਨਾਂ ਨੇ ਇਹ ਪਾਲਿਸੀ ਬਣਾਈ ਸੀ ਵੋਟਾਂ ਲੈਣ ਵਾਸਤੇ ਅਤੇ ਉਦੋਂ ਦੀ ਇਹ ਚੱਲ ਰਹੀ ਆ। ਆਮ ਆਦਮੀ ਪਾਰਟੀ ਨੇ ਇਹਨੂੰ ਐਜ਼ it is continue ਕੀਤਾ, ਉਹਨੂੰ ਵੀ ਬੰਦ ਨਹੀਂ ਕੀਤਾ। ਤਾਂ ਜਦੋਂ ਮੈਂ ਗੱਲ ਕਰ ਰਿਹਾ ਸੀ ਸਫ਼ਰ ਦੀ, ਇੱਥੋਂ ਇਹਦੇ ਨਾਲ ਜੋ ਜੁੜੀਆਂ ਕੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਰ ਰਿਹਾ, ਔਰ ਕੋਸ਼ਿਸ਼ ਕਰਿਓ ਉਸ ਗੱਲ ਵੱਲ ਥੋੜ੍ਹੀ ਅਟੈਂਸ਼ਨ ਦਿਓ, ਤਵੱਜੋ ਦਿਓ ਔਰ ਆਪਣੇ ਆਪਣੀ ਗੱਲਬਾਤ, ਆਪਣੇ ਵਿਚਾਰ ਇਸ ਨਾਲ ਸਾਂਝੇ ਕਰਿਓ, ਕਿਉਂਕਿ ਗੱਲ ਪੰਜਾਬ ਦੀ ਹੈ, ਗੱਲ ਸਾਡੇ ਪੰਜਾਬ ਦੀ ਹੈ, ਇਹ ਜਨਰੇਸ਼ਨ ਦੀ ਹੈ, ਉਸ ਵਰਗ ਦੀ ਹੈ ਜੋ ਸਾਡਾ ਪੰਜਾਹ ਪਰਸੈਂਟ ਹੈ, ਔਰ ਉਸ ਵਰਗ ਦੀ ਹੈ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜੋ ਸਭ ਤੋਂ ਸਤਿਕਾਰਯੋਗ ਨੇ ਸਾਡੀਆਂ ਬੀਬੀਆਂ, ਭੈਣਾਂ, ਬੇਟੀਆਂ ਸਭ, ਉਹਨਾਂ ਵਿੱਚ ਵੱਖ-ਵੱਖ ਪ੍ਰਵੈਸ਼ ਪ੍ਰੋਫੈਸ਼ਨਸ ਅਤੇ ਵੱਖ-ਵੱਖ ਵਰਗਾਂ ਤੋਂ ਉਹ ਨੇ।
ਤਾਂ ਬੱਸ ਸਫ਼ਰ ਕਰਦੇ ਕਰਦੇ ਕਿਤੇ ਬ੍ਰੇਕ ਲੱਗੀ, ਕਿਤੇ ਬਲਾਚੌਰ ਦੇ ਲਾਗੇ, ਤਾਂ ਉਹ ਲਗਾ ਕਾਫੀ ਵਾਰ ਉਸ ਬੱਸ 'ਚ ਜਾਈਦਾ ਅਤੇ ਉਹ ਕੰਡਕਟਰ ਡਰਾਈਵਰ ਕਾਫੀ ਵਾਕਫ ਹੋ ਗਏ ਸਨ। ਤਾਂ ਮੈਂ ਚਾਹ ਪੀਂਦੇ ਪੀਂਦੇ ਕੰਡਕਟਰ ਨਾਲ ਗੱਲ ਕਰ ਰਿਹਾ ਸੀਗਾ ਬਲਾਚੌਰ ਕਿਸੇ ਢਾਬੇ 'ਤੇ, ਜਿੱਥੇ ਬੱਸ ਰੁਕਦੀ ਹੈ ਅਕਸਰ। ਤਾਂ ਉਹ ਕਹਿੰਦਾ ਕਿ ਇਸ ਬਾਰੇ ਗੱਲ ਕਰ ਰਿਹਾ ਸੀ, ਤਾਂ ਉਹਨੇ ਦੱਸਿਆ ਕਿ ਲਗਭਗ ਡਬਲ ਮੇਲਸ ਦੇ, ਪੁਰਸ਼ਾਂ ਦੇ, ਜਦੋਂ ਕੰਟਰਾਸਟ ਵਿੱਚ ਬੀਬੀਆਂ ਦਾ ਜਿਹੜੀ ਜਿਹੜੀ ਹੈਗੀ ਆ ਰੇਸ਼ੀਓ ਲਗਭਗ ਡਬਲ ਹੋ ਚੁੱਕੀ ਹੈ ਜਦੋਂ ਦੀ ਇਹ ਪਾਲਿਸੀ ਆਈ। ਜਿਵੇਂ ਉਹਨੇ ਦੱਸਿਆ ਕਿ ਜਿਹੜੀ ਉਹਦੀ ਡੇਲੀ ਕਲੈਕਸ਼ਨ ਹੈ, ਮੈਂ ਗੱਲ ਕਰ ਰਿਹਾ ਚੰਡੀਗੜ੍ਹ ਤੋਂ ਪਠਾਨਕੋਟ ਜਾਣ ਵਾਲੀ ਬੱਸ ਦੀ, ਜਿਹੜੀ ਉਹਦੀ ਡੇਲੀ, ਔਰ ਚੰਡੀਗੜ੍ਹ ਤੋਂ ਅੰਮ੍ਰਿਤਸਰ ਵੀ ਲਗਭਗ ਉਹੀ ਹੈ, ਕਿ ਜਿਹੜੀ ਉਹਦੀ ਡੇਲੀ ਕਲੈਕਸ਼ਨ ਹੈ, ਜੇ ਉਹ ਪੁਰਸ਼ਾਂ ਦੀ ਗੱਲ ਕਰੇ, ਮੇਲਸ ਦੀ ਗੱਲ ਕਰੇ, ਤਾਂ ਕੋਈ ਛੇ ਹਜ਼ਾਰ ਜਾਂ ਸਾਢੇ ਛੇ ਹਜ਼ਾਰ ਰੁਪਏ ਪਰ ਡੇ ਹੈ। ਜਿੱਥੋਂ ਤੱਕ ਕਿ ਜੇ ਔਰਤਾਂ ਦੀ, ਕਿਉਂਕਿ ਟਿਕਟਾਂ ਤੇ ਉਹ ਦਿੰਦੇ ਹੀ ਨੇ, ਬਸ ਆਧਾਰ ਕਾਰਡ ਦੇ ਬੇਸਿਸ 'ਤੇ ਉਹ ਫ੍ਰੀ ਹੁੰਦੀ ਹੈ, ਜਿਹੜੀ ਰੈਜ਼ੀਡੈਂਟ ਆਫ ਪੰਜਾਬ ਹੈ ਜਿਹੜੀ ਔਰਤ, ਟਿਕਟਾਂ ਤੇ ਦੇਣੀਆਂ ਹੀ ਹੁੰਦੀਆਂ, ਤਾਂ ਉਹ ਜਿਹੜਾ ਟਿਕਟ ਦੀ ਕੋਸਟ ਆ ਕੋਈ ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਬਣਦੀ ਹੈ। ਇੱਕ ਪਾਸੇ ਮੇਲਸ ਦੀ ਛੇ ਹਜ਼ਾਰ, ਸਾਢੇ ਛੇ ਹਜ਼ਾਰ ਹੈ ਪੁਰਸ਼ਾਂ ਦੀ, ਔਰ ਔਰਤਾਂ ਦੀ ਜਿਹੜੀ ਹੈ ਛੇ ਹਜ਼ਾਰ, ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਹੈ, ਤੋਂ ਲਗਭਗ ਡਬਲ। ਪਰ ਉਹ ਜਿਹੜੀ ਜਿਹੜਾ ਅਮਾਊਂਟ ਹੈ ਉਹ ਪੇਡ ਨਹੀਂ ਹੋਣਾ, ਕਿਉਂਕਿ ਔਰਤਾਂ ਦਾ ਸਫ਼ਰ ਫ੍ਰੀ ਹੈ ਸਰਕਾਰੀ ਪਾਲਿਸੀ ਦੇ ਅਧੀਨ। ਸੋ ਇਸ ਦਾ ਮਤਲਬ ਹੈ ਕਿ ਲਗਭਗ ਅੱਧਾ ਜਿਹੜਾ ਹੈਗਾ, ਅੱਧੇ ਤੋਂ ਵੱਧ ਜਿਹੜਾ ਉਹ ਉਹ ਨੁਕਸਾਨ ਹੋ ਰਿਹਾ ਇਹਨਾਂ ਨੂੰ, P R T C Punbus ਨੂੰ। ਹੁਣ ਇਹਦੇ ਵਿੱਚ ਇੱਕ ਹੋਰ ਗੱਲ ਸੀ, ਹੋਰ ਗੱਲਬਾਤ ਕਰ ਰਹੇ ਸੀ ਉਹ ਕੰਡਕਟਰ ਵੀਰ ਨਾਲ, ਉਹਨੇ ਦੱਸਿਆ ਕਿ ਜਦੋਂ ਕੋਈ ਦਿਨ ਤਿਉਹਾਰ ਹੁੰਦੇ ਆ, ਕੋਈ ਹੋਰ ਜਿਵੇਂ ਕੋਈ ਲੋਹੜੀ ਹੋ ਗਈ, ਹੋਲੀ ਹੋ ਗਈ, ਦੀਵਾਲੀ ਹੋ ਗਈ, ਜਾਂ ਕੋਈ ਧਾਰਮਿਕ ਦਿਨ ਤਿਉਹਾਰ ਹੁੰਦੇ ਆ, ਮੇਲੇ ਹੁੰਦੇ ਆ, ਤਾਂ ਬੱਸ ਦੇ ਵਿੱਚ ਉਦੋਂ ਲਗਭਗ ਸੱਤਰ ਪਰਸੈਂਟ ਔਰਤਾਂ ਹੀ ਹੁੰਦੀਆਂ ਨੇ, ਔਰ ਇਹ ਸਾਰੀ ਜਨਰਲ ਗੱਲ ਕੀਤੀ ਜਾ ਰਹੀ ਹੈ। ਤਾਂ ਉਹਦਾ ਮਤਲਬ ਹੈ ਕਿ ਉਸ ਬੱਸ ਦੇ ਵਿੱਚ ਸਿਰਫ ਤੀਹ ਪਰਸੈਂਟ ਜਿਹੜੇ ਆ ਉਹ ਕਿਰਾਇਆ ਦੇਣ ਵਾਲੇ ਜਾਂ ਵੀਹ ਪਰਸੈਂਟ ਜਿਹੜੇ ਆ ਕਿਰਾਇਆ ਦੇਣ ਵਾਲੇ ਹੁੰਦੇ ਆ, ਔਰ ਜ਼ਰੂਰੀ ਵੀ ਨਹੀਂ ਹੈ ਕਿ ਸਾਰੀ ਬੱਸ ਭਰੀ ਹੋਵੇ। ਹੁਣ ਇਸ ਚੀਜ਼ ਨੂੰ ਮੈਂ ਸਮਝਿਆ ਤਾਂ ਥੋੜ੍ਹੀ ਜਿਹੀ ਇਹਦੇ 'ਤੇ ਰਿਸਰਚ ਕੀਤੀ ਜਾਂ ਥੋੜ੍ਹਾ ਜਿਹਾ ਪੜ੍ਹਨਾ ਸ਼ੁਰੂ ਕੀਤਾ ਕਿ ਪਾਲਿਸੀ ਬਰੀਕੀ 'ਚ ਹੈ ਕੀ ਹੈ। ਸੋ ਦੋਸਤੋ, ਇਹਦੇ ਵਿੱਚ ਐਵੇਂ ਹੈ ਕਿ ਇਸ ਪਾਲਿਸੀ ਨੂੰ ਜਦੋਂ ਦੋ ਹਜ਼ਾਰ ਇੱਕੀ 'ਚ ਸ਼ੁਰੂ ਕੀਤਾ ਗਿਆ ਸੀ ਤਾਂ ਕੋਈ ਵਰਗ ਨਹੀਂ ਸੀ ਰੱਖਿਆ ਗਿਆ ਕਿ ਸਾਰੀਆਂ ਔਰਤਾਂ ਇਹ 'ਚ ਫ੍ਰੀ ਸਫ਼ਰ ਕਰਨਗੀਆਂ, ਚਾਹੇ ਉਹ ਟੀਚਰ ਹੈ, ਚਾਹੇ ਉਹ ਪ੍ਰੋਫੈਸਰ ਹੈ, ਚਾਹੇ ਉਹ ਅਮੀਰ ਹੈ, ਗਰੀਬ ਹੈ, ਉਹ ਉਹ ਜਿਹੜੇ ਮਰਜ਼ੀ ਪ੍ਰੋਫੈਸ਼ਨ, ਜਿਹੜੇ ਮਰਜ਼ੀ ਘਰ ਨਾਲ ਰਿਲੇਟਡ ਆ, ਜਿੱਥੋਂ ਮਰਜ਼ੀ ਹੈ, ਉਹ ਫ੍ਰੀ ਬੱਸ ਸਫ਼ਰ ਕਰੇਗੀ। ਹੁਣ ਗੱਲ ਅਗਲੀ ਇਹ ਆ ਜਾਂਦੀ, ਨਾ ਹੀ ਇਹ ਮੁੱਦਾ ਇਲੈਕਸ਼ਨ ਇਸ਼ੂ ਸੀਗਾ। ਪੰਜਾਬ ਦੀਆਂ ਔਰਤਾਂ ਬੜੀਆਂ ਅਣਖੀ ਔਰਤਾਂ, ਰਿਸਪੈਕਟਡ ਆ, ਉਹਨਾਂ ਦੀ ਡਿਗਨਿਟੀ ਆ, ਬਹੁਤ ਕਾਬਲ ਨੇ ਔਰ ਬਹੁਤ ਹਾਰਡ ਵਰਕਿੰਗ ਨੇ, ਔਰ ਉਹਨਾਂ ਨੇ ਬੜੇ ਬੜੇ ਥਾਵਾਂ 'ਤੇ ਹਰ ਫੀਲਡ ਵਿੱਚ ਮੋਰਚੇ ਗੱਡੇ ਆ, ਉਹਨਾਂ ਨੇ ਝੰਡੇ ਗੱਡੇ ਆ, ਮੋਰਚੇ ਲਾਏ ਆ। ਤਾਂ ਉਹਨਾਂ ਨੇ ਇਹ ਮੰਗਿਆ ਨਹੀਂ ਆ। ਪੰਜਾਬ ਦੀਆਂ ਸਤਿਕਾਰਯੋਗ ਔਰਤਾਂ ਨੇ ਕਦੀ ਵੀ ਫ੍ਰੀ ਬੱਸ ਟਰੈਵਲ ਜਿਹੜੀ ਹੈ ਬੱਸ, ਫ੍ਰੀ ਬੱਸ ਦਾ ਸਫ਼ਰ ਕਦੀ ਨਹੀਂ ਮੰਗਿਆ ਗਿਆ। ਹੋਰ ਮੰਗਾਂ ਜ਼ਰੂਰ ਸਾਡੀਆਂ ਲੋਕ ਅਸੀਂ ਮੰਗਦੇ ਹੋਵਾਂਗੇ, ਪਰ ਫ੍ਰੀ ਬੱਸ ਵਾਸਤੇ ਮੈਨੂੰ ਇੱਕ ਦੱਸ ਦਿਓ ਕਿ ਫ੍ਰੀ ਬੱਸ ਸਫ਼ਰ ਵਾਸਤੇ ਕਦੀ ਵੀ ਕਿਸੇ ਔਰਤ ਨੇ ਧਰਨਾ ਲਾਇਆ ਹੋਵੇ ਜਾਂ ਉਹ ਕਿਤੇ ਸਟ੍ਰਾਈਕ 'ਤੇ ਬੈਠੀਆਂ ਹੋਣ। ਹਾਂ, ਉਹ ਅਸੀਂ ਜਿਹੜੇ ਕੰਮਾਂ ਲਈ ਬੈਠਦੇ ਹਾਂ ਕਿ ਸਾਨੂੰ ਨੌਕਰੀਆਂ ਦਿਓ, ਸਾਡੀਆਂ ਤਨਖਾਹਾਂ ਸਹੀ ਕਰੋ, ਉਹ ਉਹਦੇ ਵੱਲ ਧਿਆਨ ਨਹੀਂ ਹੁੰਦਾ। ਪਰ ਇਹ ਚੀਜ਼ ਪਾਲਿਸੀ ਪੰਜਾਬ 'ਤੇ ਥੋਪੀ ਗਈ ਹੈ ਇਲੈਕਸ਼ਨ ਵਾਸਤੇ, ਜਿਵੇਂ ਕਿ ਹੋਰ ਵੀ ਫ੍ਰੀ ਬਾਈਜ਼ ਨੇ। ਸੋ ਇਹਦਾ ਜੋ ਡੇਲੀ ਖਰਚਾ ਜੋ ਡੇਲੀ ਖਰਚਾ ਉਹ ਲਗਭਗ ਸਵਾ ਕਰੋੜ ਡੇਢ ਕਰੋੜ ਰੁਪਈਆ ਪਰ ਡੇ ਹੈ, ਜਿਹੜਾ ਖਰਚ, ਮਾਫ ਕਰਨਾ ਖਰਚਾ ਨਹੀਂ, ਜਿਹੜਾ ਡੇਲੀ ਤੌਰ 'ਤੇ ਇੱਕ ਨੁਕਸਾਨ ਕਹਿ ਲਓ ਪੰਜਾਬ roadways, P R T C, PUNBUS ਨੂੰ ਹੁੰਦਾ। ਜੋ ਬਜਟ ਦੇ ਵਿੱਚ ਇਹਦਾ ਰੱਖਿਆ ਜਾਂਦਾ ਉਹ ਸਾਢੇ ਚਾਰ ਸੌ ਚਾਰ ਸੌ ਕਰੋੜ ਰੁਪਈਆ ਪਰ ਈਅਰ ਰੱਖਿਆ ਜਾਂਦਾ। ਇਸ ਵਾਰ ਵੀ ਜੋ ਬਜਟ ਆਇਆ ਸੀ ਪਿਛਲੀ ਵਾਰ ਦੋ ਹਜ਼ਾਰ ਚੌਵੀ ਦਾ, ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੇ ਸਾਢੇ ਚਾਰ ਸੌ ਕਰੋੜ ਰੁਪਈਆ ਇਸ ਪਾਲਿਸੀ ਲਈ ਰੱਖਿਆ ਸੀ, ਫ੍ਰੀ ਬੱਸ ਸੇਵਾ ਔਰਤਾਂ ਵਾਸਤੇ। ਛੇ ਸੌ ਸਾਢੇ ਛੇ ਸੌ ਕਰੋੜ ਰੁਪਈਆ ਇਹਦਾ ਪਰ ਈਅਰ ਪਰ ਸਾਲਾਨਾ ਖਰਚਾ ਹੈ ਇਸ ਪਾਲਿਸੀ ਦਾ, ਜਾਂ ਇਹਨੂੰ ਕਹਿ ਲਓ ਕਿ ਇੰਨਾ ਘਾਟਾ ਪੈਂਦਾ ਪਨਬੱਸ ਪੰਜਾਬ ਰੋਡਵੇਜ਼ ਤੇ ਪੀ ਆਰ ਟੀ ਸੀ ਨੂੰ ਡੇਲੀ ਸਵਾ ਕਰੋੜ ਡੇਢ ਕਰੋੜ ਦਾ ਘਾਟਾ। ਔਰ ਜਦੋਂ ਉਸ ਕੰਡਕਟਰ ਨਾਲ ਫਿਰ ਹੋਰ ਗੱਲ ਕਰਦੇ ਹਾਂ ਔਰ ਡਰਾਈਵਰ ਨਾਲ ਗੱਲ ਕਰਦੇ ਹਾਂ, ਜੋ ਪਤਾ ਲੱਗਾ ਜੋ ਅਖਬਾਰਾਂ 'ਚ ਨਹੀਂ ਛਪਦਾ ਜਾਂ ਜੋ ਕਹਿ ਲਈਏ ਕਿ ਇੱਕ ਗਰਾਊਂਡ 'ਤੇ ਜਾ ਕੇ ਗੱਲਬਾਤ ਰਾਹੀਂ ਰਿਸਰਚ ਰਾਹੀਂ ਪਤਾ ਲੱਗਦਾ, ਉਹ ਕਹਿੰਦਾ ਕਿ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ। ਬਹੁਤ ਸਾਰੇ ਕੰਡਕਟਰ ਡਰਾਈਵਰ ਹੁਣ ਕੰਟਰੈਕਟਾਂ 'ਤੇ ਵੀ ਨਹੀਂ, ਆਊਟਸੋਰਸ ਨੇ ਕੰਪਨੀਆਂ ਦੇ ਰਾਹੀਂ, ਜਿਹੜਾ ਕਿ ਬੜਾ ਗੰਦਾ ਇੱਕ ਸਿਸਟਮ ਆ, ਜਿਹਦੇ 'ਤੇ ਆਪਾਂ ਫਿਰ ਇੱਕ ਵੀਡੀਓ ਬਣਾਵਾਂਗੇ ਔਰ ਲੋਕਾਂ ਨੂੰ ਰੂਬਰੂ ਕਰਾਂਗੇ। ਤਾਂ ਉਹਨਾਂ ਦੱਸਿਆ ਕਿ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ, ਬ ਹੋਰ ਇੰਪਲੋਈਜ਼ ਵੀ ਹੈਗੇ ਆ ਜਿਹੜੇ ਕਲੈਰੀਕਲ ਸਟਾਫ, ਐਡਮਿਨਿਸਟ੍ਰੇਸ਼ਨ ਸਟਾਫ 'ਚ ਆਉਂਦੇ ਆ ਜਾਂ ਲੀਗਲ ਸਟਾਫ 'ਚ ਆਉਂਦੇ ਆ, ਉਹਨਾਂ ਨੂੰ ਵੀ ਪੰਜਾਬ roadways, P R T C, PUNBUS ਕਈ ਕਈ ਮਹੀਨੇ ਤਨਖਾਹਾਂ ਨਹੀਂ ਮਿਲਦੀਆਂ, ਕਿਉਂਕਿ ਸਿਸਟਮ ਸਾਰਾ ਅੰਡਰ ਪ੍ਰੈਸ਼ਰ ਹੈ। ਇਸ ਪਾਲਿਸੀ ਕਰਕੇ ਸਿਸਟਮ ਹੋਰ ਪ੍ਰੈਸ਼ਰ 'ਚ ਆ ਗਿਆ। ਰੋਡਵੇਜ਼ ਤੇ ਉਹ ਕਈ ਉਹਨੇ ਦੱਸਿਆ ਕਿ ਕਈ ਵਾਰ ਗੱਡੀਆਂ ਦੇ ਸਪੇਅਰ ਪਾਰਟ ਨਹੀਂ ਬਦਲੇ ਜਾਂਦੇ ਜਾਂ ਕਿਸੇ ਹੋਰ ਗੱਡੀ ਦਾ ਸਪੇਅਰ ਪਾਰਟ ਕੱਢ ਕੇ ਤੇ ਉਸ ਖਰਾਬ ਗੱਡੀ 'ਤੇ ਪਾਇਆ ਜਾਂਦਾ, ਜਦੋਂ ਉਹ ਬ੍ਰੇਕ ਡਾਊਨ ਹੋ ਜਾਂਦੀ ਆ, ਨਵਾਂ ਨਹੀਂ ਮੰਗਾਇਆ ਜਾਂਦਾ। ਸਿਸਟਮ ਇੰਨਾ ਪ੍ਰੈਸ਼ਰ ਦੇ ਪ੍ਰੈਸ਼ਰ ਦੇ ਵਿੱਚ ਹੈ ਕਿ ਇੱਧਰੋਂ ਉੱਧਰੋਂ ਇਕੱਠਾ ਕਰਕੇ ਦੂਜੀਆਂ ਬੱਸਾਂ ਤੋਂ ਸਪੇਅਰ ਪਾਰਟ ਲਾਇਆ ਜਾਂਦਾ। ਤੋ ਇਹ ਦੇਖੋ ਕਿ ਹਾਲਾਤ ਕੀ, ਉਹ ਕਿੰਨਾ ਰਿਸਕੀ ਟਰੈਵਲ ਹੁੰਦਾ ਹੋਏਗਾ ਸਿਰਫ ਇਸ ਪਾਲਿਸੀ ਨੂੰ ਕੰਪਨਸੇਟ ਕਰਨ ਵਾਸਤੇ ਜਾਂ ਚਲਾਉਣ ਵਾਸਤੇ। ਇੱਥੇ ਇਹ ਦੱਸਣਾ ਵੀ ਜ਼ਰੂਰੀ ਆ ਦੋਸਤੋ, ਸਤਿਕਾਰਯੋਗ ਪੰਜਾਬੀਓ, ਕਿਉਂਕਿ ਮੁੱਦਾ ਪੰਜਾਬ ਦਾ, ਕਿ ਪੰਜਾਬ ਰੋਡਵੇਜ਼ ਕਿਸੇ ਟਾਈਮ ਤੇ ਕਿਸੇ ਟਾਈਮ ਤੇ ਬਹੁਤ ਹੀ ਤਰੱਕੀ ਵਾਲਾ, ਬਹੁਤ ਹੀ ਰੈਵਨਿਊ ਜਨਰੇਟਿੰਗ ਡਿਪਾਰਟਮੈਂਟ ਸੀ ਪੰਜਾਬ ਦਾ। ਪਰ ਜਦੋਂ ਦੀਆਂ ਇਹ ਅਕਾਲੀ ਕਾਂਗਰਸੀ ਸਰਕਾਰਾਂ ਪਿਛਲੇ ਪੱਚੀ ਤੀਹ ਸਾਲ ਤੋਂ ਰਾਜ ਕਰਤਾ ਤੇ ਹੁਣ ਆਮ ਆਦਮੀ ਪਾਰਟੀ ਰਾਜ ਕਰ ਰਹੀ ਆ, ਇਹ ਮਹਿਕਮਾ ਬਿਲਕੁਲ ਡਾਊਨ ਚਲਾ ਗਿਆ, ਨੁਕਸਾਨ 'ਤੇ ਚਲਾ ਗਿਆ।
ਜੇ ਤੁਸੀਂ ਇਹਨੂੰ ਕੰਪੇਅਰ ਕਰੋ ਤੇ ਹਰਿਆਣੇ ਦਾ ਰੋਡਵੇਜ਼ ਰੈਵਨਿਊ ਜਨਰੇਟਿੰਗ ਆ, ਕਿਤੇ ਮੁਨਾਫੇ 'ਚ ਔਰ ਕਿਤੇ ਵਧੀਆ ਸਰਵਿਸ ਹੈ। ਹਿਮਾਚਲ ਦਾ ਬੈਟਰ ਆ, ਰਾਜਸਥਾਨ ਦਾ ਟੌਪ ਕਲਾਸ ਤੇ ਆ, ਮਹਾਰਾਸ਼ਟਰ ਦਾ ਟੌਪ ਕਲਾਸ ਦਾ। ਉਹਨਾਂ ਸਟੇਟਾਂ ਵਿੱਚ ਪ੍ਰਾਈਵੇਟ ਬੱਸਾਂ ਤਾਂ ਬਹੁਤ ਥੋੜ੍ਹੀਆਂ ਨੇ ਅਜੇ ਵੀ, ਔਰ ਪੰਜਾਬ ਦੇ ਵਿੱਚ ਪ੍ਰਾਈਵੇਟ ਬੱਸਾਂ, ਕਿਉਂਕਿ ਜੋ ਸਟ੍ਰੈਟਜੀ ਦੇ ਰਾਹੀਂ, ਇੱਕ ਨੀਤੀ ਦੇ ਰਾਹੀਂ ਪ੍ਰਾਈਵੇਟ ਬੱਸਾਂ ਦਾ ਬੋਲਬਾਲਾ ਕੀਤਾ ਗਿਆ, ਵਧਾਈਆਂ ਗਈਆਂ ਨੇ ਉਹ ਬੱਸਾਂ, ਤੇ ਇਸ ਰੋਡਵੇਜ ਮਹਿਕਮੇ ਨੂੰ, ਪੰਜਾਬ ਰੋਡਵੇਜ, ਪੰਜਾਬ ਟਰਾਂਸਪੋਰਟ ਡਿਪਾਰਟਮੈਂਟ ਜਿਹੜਾ ਕਿ ਪਬਲਿਕ ਵੈਲਫੇਅਰ ਲਈ ਹੁੰਦਾ, ਉਹਨੂੰ ਡਾਊਨ ਕੀਤਾ ਗਿਆ ਹਰ ਤਰੀਕੇ ਨਾਲ, ਉਹਦੀ ਸਰਵਿਸ ਵੀ, ਉਹਦੇ ਕੰਡੀਸ਼ਨਸ ਵੀ ਤੇ ਇਕਨੋਮਿਕਲੀ ਵੀ, ਔਰ ਉੱਥੋਂ ਦੇ ਇੰਪਲੋਈਜ਼ ਦਾ ਵੀ ਬੁਰਾ ਹਾਲ ਹੈ। ਤਾਂ ਪ੍ਰੋਗਰੈਸ ਤੇ ਉੱਥੇ ਹੈ ਹੀ ਨਹੀਂ ਜਿੱਥੇ ਕਿ ਲਗਜ਼ਰੀ ਬੱਸਾਂ ਆਉਣੀਆਂ ਚਾਹੀਦੀਆਂ ਸੀ, ਬੱਸਾਂ ਦੀ ਗਿਣਤੀ ਵਧਣੀ ਚਾਹੀਦੀ ਸੀ, ਬੱਸਾਂ ਦੀ ਸਰਵਿਸ ਬੈਟਰ ਹੋਣੀ ਚਾਹੀਦੀ, up to date world level, world standards ਨਾਲ ਮਿਲਣੀ ਚਾਹੀਦੀ ਸੀ, ਉਹ ਨਹੀਂ ਕੀਤਾ ਗਿਆ। ਸਗੋਂ ਉਹਦੀ ਹੋਰ ਮੰਦੀ ਹਾਲਤ ਆ, ਖੜਕੀਆਂ ਪਈਆਂ ਨੇ ਬੱਸਾਂ ਸਾਰੀਆਂ। ਪਰ ਇਹੋ ਜਿਹੀਆਂ ਪਾਲਿਸੀਆਂ ਚਲਾਉਣੀਆਂ ਜ਼ਰੂਰੀ ਨੇ ਕਿਉਂਕਿ ਵੋਟਾਂ ਲੈਣੀਆਂ ਲੋਕਾਂ ਨੂੰ ਮੂਰਖ ਬਣਾ ਕੇ ਵੱਖ-ਵੱਖ ਸਰਕਾਰਾਂ ਵੱਲੋਂ। ਮੈਂ ਕਿਸੇ ਇੱਕ ਸਰਕਾਰ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਸਰਕਾਰਾਂ ਨੇ ਚਲਾਈਆਂ ਪਾਲਿਸੀਆਂ ਔਰ ਜਿਹੜੀਆਂ ਕੰਟੀਨਿਊ ਇਹਨੂੰ ਕਰ ਰਹੀਆਂ, ਉਹ ਬਰਾਬਰ ਦੀਆਂ ਦੀਆਂ ਕਸੂਰਵਾਰ ਨੇ। ਹੁਣ ਦੋਸਤੋ, ਇਹਦੇ 'ਚ ਇੱਕ ਹੋਰ ਗੱਲ ਦੱਸਣ ਵਾਲੀ ਕਿ ਕੋਈ ਲਗਭਗ ਇੱਕ ਕਰੋੜ ਤੀਹ ਲੱਖ ਦੇ ਕਰੀਬ ਜੋ Women ਪਾਪੂਲੇਸ਼ਨ ਹੈ ਪੰਜਾਬ ਦੀ, ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ, ਇਹ ਦੱਸਦੀ ਹੈ ਕਿ ਤਿੰਨ ਲੱਖ ਦੇ ਕਰੀਬ ਔਰਤਾਂ ਰੋਜ਼ ਇਸ ਸਰਵਿਸ ਦਾ ਫਾਇਦਾ ਉਠਾ ਰਹੀਆਂ ਜਾਂ ਟਰੈਵਲ ਕਰ ਰਹੀਆਂ, ਸਫ਼ਰ ਕਰ ਰਹੀਆਂ ਫ੍ਰੀ, ਤਿੰਨ ਲੱਖ ਦੇ ਕਰੀਬ Women ਰੋਜ਼। ਔਰ ਹੁਣ ਉਹ ਰਿਪੋਰਟ, ਇਹ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ, ਮੈਂ ਕੋਈ ਆਪਣੇ ਵੱਲੋਂ ਨਹੀਂ ਬਣਾ ਰਿਹਾ, ਕਿ ਲਗਭਗ ਗਿਆਰਾਂ ਕਰੋੜ ਪੰਜਾਬ ਦੀਆਂ ਔਰਤਾਂ ਹੁਣ ਤੱਕ ਪਿਛਲੇ ਜੋ ਚਾਰ ਕੁ ਸਾਲ ਦਾ ਇਹ ਪਾਲਿਸੀ, ਉਹਦੇ ਵਿੱਚ ਗਿਆਰਾਂ ਕਰੋੜ ਦੇ ਕਰੀਬ ਔਰਤਾਂ ਇਸ ਫ੍ਰੀ ਬੱਸ ਸਰਵਿਸ ਦਾ ਵਿੱਚ ਸਫ਼ਰ ਕਰ ਚੁੱਕੀਆਂ ਨੇ। ਤਾਂ ਤੁਸੀਂ ਆਪੇ ਦੇਖੋਗੇ ਕਿੰਨਾ ਇਹਦਾ ਘਾਟਾ ਬਣ ਗਿਆ ਹੋਵੇਗਾ ਜਾਂ ਪੈ ਚੁੱਕਾ ਹੋਵੇਗਾ। ਹੁਣ ਗੱਲ ਇਹਦੀ ਸਮਾਜਿਕ ਤੇ ਇਕਨੋਮਿਕ ਲੈਵਲ ਤੇ ਵੀ ਕਰਨੀ। ਸਭ ਤੋਂ ਪਹਿਲਾਂ ਮੈਂ ਇਕਨੋਮਿਕ ਇੰਡੀਕੇਟਰਸ ਇਹਦੇ ਦੱਸਣ ਲੱਗਾ। ਇਹ ਕਿਉਂਕਿ ਇੱਥੇ ਤਾਂ ਇਹ ਇਹ ਪੰਜਾਬ ਤੇ ਜਿੱਥੇ ਸਾਢੇ ਤਿੰਨ ਲੱਖ ਕਰੋੜ ਦੇ ਕਰੀਬ ਕਰਜ਼ਾ ਹੋ ਚੁੱਕਾ ਹੈ, ਹੋ ਗਿਆ, ਉੱਥੇ ਵੀਹ ਹਜ਼ਾਰ ਕਰੋੜ, ਵੀਹ ਵੀਹ ਹਜ਼ਾਰ ਜਿਹੜੀ ਲੱਖ ਦੀ ਸਬਸਿਡੀ ਜਿਹੜੀ ਹੈ ਰੈਗੂਲਰ ਬੇਸਿਸ ਤੇ, ਮਾਫ ਕਰਨਾ, ਵੀਹ ਹਜ਼ਾਰ ਕਰੋੜ ਦੀ ਸਬਸਿਡੀ ਪਾਵਰ ਦੇ ਵਿੱਚ ਬਿਜਲੀ ਵਾਲਿਆਂ ਨੂੰ ਦਿੱਤੀ, ਕਿਉਂਕਿ ਜਿਹੜੀ ਫ੍ਰੀ ਬਿਜਲੀ ਦਾ ਜਿਹੜਾ ਇਹਨਾਂ ਨੇ ਪਾਲਿਸੀ ਬਣਾਈ ਹੈ, ਉੱਥੇ ਇਹਨਾਂ ਨੂੰ ਪੰਜ ਛੇ ਸੌ ਸੱਤ ਸੌ ਕਰੋੜ ਵਾਲੀ ਪਾਲਿਸੀ ਨਾਲ ਤੇ ਬਹੁਤਾ ਫਰਕ ਨਹੀਂ ਪੈਂਦਾ ਹੋਏਗਾ, ਉਹ ਤੇ ਇਹਨਾਂ ਲਈ ਬਹੁਤ ਛੋਟੀ ਗੱਲ ਹੋਏਗੀ। ਪਰ ਇਹਦੇ ਸਮਾਜਿਕ ਤੌਰ ਤੇ ਬੜੇ, ਮੈਨੂੰ ਲੱਗਦਾ ਕਿ ਬੜੇ ਸੋਚਣ ਵਾਲੇ, ਚਿੰਤਾਜਨਕ ਔਰ ਇਹਨਾਂ ਨੂੰ ਐਨਾਲਾਈਜ਼ ਕਰਨ ਵਾਲੇ ਪ੍ਰਭਾਵ ਨੇ ਪੰਜਾਬ ਤੇ, ਕਿਉਂਕਿ ਇਹ ਸਾਡੇ ਇਹ ਸਮਾਜ ਹੈ, ਇਹ ਸਿਰਫ ਔਰਤਾਂ ਦੀ ਗੱਲ ਨਹੀਂ, ਇਹ ਸਮਾਜ ਦੀ ਗੱਲ ਹੈ, ਕਿਉਂਕਿ ਸਮਾਜ ਦਾ ਸਭ ਤੋਂ ਜ਼ਰੂਰੀ ਜੋ ਅੰਗ ਹੈ ਜਾਂ ਸਭ ਤੋਂ ਜ਼ਰੂਰੀ ਵਰਗ ਹੈ, ਔਰਤਾਂ ਹੀ ਹਨ। ਤਾਂ ਉਹਦੇ ਵਿੱਚ ਜੇ ਆਪਾਂ ਇਸ ਸੰਦਰਭ ਦੇ ਵਿੱਚ ਵੇਖੀਏ, ਜਿਹੜੇ ਲੋਕ ਕਹਿੰਦੇ ਆ ਕਿ ਇਹ ਪਾਲਿਸੀ ਜਾਂ ਜਿਹੜੇ ਲੀਡਰਸ ਕਹਿੰਦੇ ਜਿਨ੍ਹਾਂ ਨੇ ਬਣਾਈ ਤੇ ਜਿਹੜੇ ਕੰਟੀਨਿਊ ਕਰ ਰਹੇ ਆ ਕਿ ਇਹ Women Empowerment ਵਾਸਤੇ ਆ, ਨਾ ਨਾਰੀ ਜਿਹੜਾ ਸਸ਼ਕਤੀਕਰਨ ਆ ਉਹਦੇ ਵਾਸਤੇ, ਸੋ ਉਹਨਾਂ ਨੂੰ ਮੇਰੇ ਸਵਾਲ ਵੀ ਹੈ ਤੇ ਕੁਛ ਐਨਾਲਿਸਿਸ ਦੇ ਜਵਾਬ ਵੀ ਨੇ।
ਕੀ ਇਸ ਪਾਲਿਸੀ ਦੇ ਨਾਲ ਕਿਸੇ ਔਰਤ ਨੂੰ ਔਰਤਾਂ ਨੂੰ ਨੌਕਰੀ ਮਿਲ ਗਈ ਹੈ, ਜਾਂ ਉਹਨਾਂ ਦੀਆਂ ਤਨਖਾਹਾਂ ਵੱਧ ਗਈਆਂ ਨੇ, ਜਾਂ ਉਹਨਾਂ ਨੂੰ I T sector 'ਚ ਕਿਤੇ ਜੌਬ ਮਿਲ ਗਈ ਆ, ਜਾਂ ਕੋਈ ਹੋਰ ਉਹਨਾਂ ਦਾ ਕੋਈ ਸੋਸ਼ਲ ਇਕਨੋਮਿਕ ਡਿਵੈਲਪਮੈਂਟ ਹੋ ਗਿਆ? ਜੇ ਹੋ ਗਿਆ ਤਾਂ ਜ਼ਰੂਰ ਦੱਸਿਆ ਜਾਵੇ। ਹੁਣ ਉਹਨਾਂ ਨੂੰ ਮੈਂ, ਜਿਹੜੇ ਇਹ ਕਹਿੰਦੇ ਆ ਕਿ ਇਹ Women Empowerment ਵਾਸਤੇ ਪਾਲਿਸੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ Women ਦਾ ਬੇਰੋਜ਼ਗਾਰੀ ਦਰ ਹੈ ਨਾ, ਉਹ ਇੰਡੀਆ ਦੇ ਵਿੱਚ ਵਨ ਆਫ the highest ਆ। ਸਭ ਤੋਂ ਹਾਈਐਸਟ ਬੇਰੋਜ਼ਗਾਰੀ ਦਰ ਔਰਤਾਂ ਦਾ ਇੰਡੀਆ ਦਾ ਜੇ ਕੰਪੇਅਰ ਕਰੀਏ ਤੇ ਉਹ ਪੰਜਾਬ ਦਾ ਬਣ ਚੁੱਕਾ। ਇੱਕੀ ਪੁਆਇੰਟ ਅੱਠ ਪਰਸੈਂਟ ਬੇਰ Unemployment ਰੇਟ ਹੈ Women ਦਾ, ਜਿੱਥੇ ਕਿ ਉਹੀ ਜਿਹੜਾ ਰੇਟ ਇੰਡੀਆ ਲੈਵਲ ਤੇ ਆ ਉਹ ਪੰਦਰਾਂ ਪੁਆਇੰਟ ਛੇ ਪਰਸੈਂਟ। ਤਾਂ ਸਿਰਫ ਪੱਚੀ ਪੁਆਇੰਟ ਦੋ ਪਰਸੈਂਟ ਔਰਤਾਂ ਪੰਜਾਬ ਦੀਆਂ ਰੁਜ਼ਗਾਰ ਵਿੱਚ ਨੇ। ਕੋਈ ਛੋਟੇ ਮੋਟੇ ਰੁਜ਼ਗਾਰ ਹੋਣ, ਪਬਲਿਕ ਸੈਕਟਰ ਹੋਵੇ ਜਾਂ ਪ੍ਰਾਈਵੇਟ ਸੈਕਟਰ ਹੋਵੇ ਜਾਂ ਕੋਈ ਕਾਰਪੋਰੇਟ ਸੈਕਟਰ ਹੋਵੇ, ਤਾਂ ਸਿਰਫ ਪੱਚੀ ਪੁਆਇੰਟ ਦੋ ਪਰਸੈਂਟ, ਜਦ ਕਿ ਇਹ ਦਰ ਇੰਡੀਆ ਲੈਵਲ ਤੇ ਜਿਹੜਾ ਨੈਸ਼ਨਲ ਐਵਰੇਜ ਉਹ ਛੱਤੀ ਪਰਸੈਂਟ ਹੈ। ਦੂਜੇ ਹੁਣ ਇੱਕ ਹੋਰ ਡਾਟਾ ਤੁਹਾਡੇ ਅੱਗੇ ਰੱਖਦਾ। ਇੱਕ ਡਬਲਿਊ ਪੀ ਆਰ ਰੇਸ਼ੀਓ ਹੁੰਦਾ, ਵਰਕਰ ਪਾਪੂਲੇਸ਼ਨ ਰੇਸ਼ੀਓ, ਉਹ ਪੰਜਾਬ ਦਾ ਸਿਰਫ ਪੰਦਰਾਂ ਪੁਆਇੰਟ ਇੱਕ ਪਰਸੈਂਟ ਹੈ, ਜਿੱਥੋਂ ਕਿ ਜੋ ਨੈਸ਼ਨਲ ਇੰਡੀਆ ਦੀ ਐਵਰੇਜ ਹੈ ਉਹ ਲਗਭਗ ਛਪੰਜਾ ਪਰਸੈਂਟ ਹੈ। ਸੋ ਐਡਾ ਵੱਡਾ ਫਰਕ ਹੈ Women ਇੰਪਲੋਏ Unemployment ਤੇ ਇੰਡੀਆ ਲੈਵਲ ਤੇ ਜੋ ਫਿਗਰਸ ਨੇ। ਇੰਡੀਆ Women ਇੰਪਲੋਇਮੈਂਟ ਦੇ ਵਿੱਚ ਪੰਜਾਬ, ਮਾਫ ਕਰਨਾ, ਪੰਜਾਬ Women ਇੰਪਲੋਇਮੈਂਟ ਦੇ ਵਿੱਚ ਕਰਨਾਟਕਾ, ਤਾਮਿਲਨਾਡੂ, ਮਹਾਰਾਸ਼ਟਰ, ਗੁਜਰਾਤ, ਹਰਿਆਣਾ, ਦਿੱਲੀ ਵਰਗੀਆਂ ਸਟੇਟਾਂ ਤੋਂ ਵੀ ਕਿਤੇ ਪਿੱਛੇ ਰਹਿ ਚੁੱਕਾ। ਇਹਦਾ ਇਹ ਇੱਥੇ ਬਹੁਤ ਜ਼ਮੀਨ ਅਸਮਾਨ ਦੇ ਫਰਕ ਹੈ। ਤਾਂ ਕੀ ਇਸ ਪਾਲਿਸੀ ਨਾਲ ਕਿਸੇ ਔਰਤ ਨੂੰ ਜਾਂ ਕਿਸੇ ਕਿਸੇ ਔਰਤਾਂ ਦਾ ਕਿਸੇ ਵੀ ਫੀਲਡ ਦਾ ਫਾਇਦਾ ਹੋਇਆ? ਹੁਣ ਇਹ ਤਾਂ ਇਕਨੋਮਿਕ ਇੰਡੀਕੇਟਰਸ ਨੇ, ਪਰ ਉਸ ਤੋਂ ਵੀ ਜ਼ਰੂਰੀ ਜਿਹੜਾ ਮੈਂ ਇੰਡੀਕੇਟਰ ਤੁਹਾਡੇ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਉਹ ਇਹ ਹੈ ਕਿ ਸਮਾਜਿਕ ਤੌਰ ਤੇ ਇਹਦੇ ਕੀ ਪ੍ਰਭਾਵ ਨੇ। ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ ਕਿ ਕੀ ਔਰਤਾਂ ਦਾ ਇਹਦੇ ਨਾਲ ਕੋਈ ਸਟੇਟਸ ਵਧਿਆ? ਮੈਨੂੰ ਲੱਗਦਾ ਕਿ ਇਹਦੇ ਨਾਲ ਹੋਰ ਇਨਫੀਰੀਅਰਟੀ ਕੰਪਲੈਕਸ ਆਉਂਦਾ। ਬਹੁਤ ਸਾਰੀਆਂ ਔਰਤਾਂ ਹੋਣਗੀਆਂ ਜਿਹੜੀਆਂ ਇਹ ਖਰਚੇ ਕਰ ਸਕਦੀਆਂ ਟਰੈਵਲ ਦੇ, ਸਫ਼ਰ ਦੇ ਖਰਚੇ, ਆਰਡੀਨਰੀ ਬੱਸ 'ਤੇ ਵੀ ਔਰ ਲਗਜ਼ਰੀ ਬੱਸ 'ਤੇ ਵੀ, ਤਾਂ ਪਰ ਪਰ ਕੀ ਉਹਨਾਂ ਨੂੰ ਕੀ ਇਹ ਜ਼ਰੂਰਤ ਸਭ ਨੂੰ ਹੈ? ਉਹਨਾਂ ਦਾ ਸੋਸ਼ਲ ਸਟੇਟਸ ਇਹਦੇ ਨਾਲ ਡਾਊਨ ਜਾਂਦਾ ਜਾਂ ਅਪ ਜਾਂਦਾ? ਇਹ ਸੋਚਣ ਦੀ ਗੱਲ ਹੈ ਔਰਤਾਂ ਲਈ ਵੀ ਔਰ ਸਾਰੇ ਸਮਾਜ ਲਈ ਸੋਚਣ ਦੀ ਗੱਲ ਹੈ। ਕੀ ਇਸ ਨਾਲ ਕੋਈ ਉਹਨਾਂ ਨੂੰ ਕੀ ਇਨਫੀਰੀਅਰਟੀ ਕੰਪਲੈਕਸ ਨਹੀਂ ਆਉਂਦਾ? ਮੈਂ ਸਟਾਫ ਨੂੰ ਵੇਖਦਾ, ਜਿਹੜਾ ਟਰਾਂਸਪੋਰਟ ਡਿਪਾਰਟਮੈਂਟਸ ਦਾ ਵੱਖ-ਵੱਖ ਸਟਾਫ, ਡਰਾਈਵਰ, ਕੰਡਕਟਰ ਹੋਰ ਹੁੰਦੇ ਆ, ਉਹ ਕਿਸ ਨਜ਼ਰ ਨਾਲ ਵੇਖਦੇ ਆ ਜਦੋਂ ਕਿਸ ਅੱਡੇ ਤੇ, ਕਿਸੇ ਬੱਸ ਸਟੈਂਡ ਤੇ ਔਰਤਾਂ ਖੜ੍ਹੀਆਂ ਹੁੰਦੀਆਂ ਨੇ ਔਰ ਉਹਨਾਂ ਨੂੰ ਉਹ ਬ੍ਰੇਕ ਨਹੀਂ ਲਾਉਂਦੇ ਕਈ ਵਾਰੀ ਔਰ ਬੱਸ ਭਜਾ ਕੇ ਲੈ ਜਾਂਦੇ ਆ। ਇਹ ਆਮ ਇੰਸੀਡੈਂਟਸ ਔਰਤਾਂ ਨੂੰ ਵੱਖ-ਵੱਖ ਅੱਡਿਆਂ 'ਤੇ, ਥਾਵਾਂ 'ਤੇ ਸਾਹਮਣਾ ਕਰਨਾ ਪੈਂਦਾ। ਕੀ ਉਸ ਨਾਲ ਸਟੇਟਸ ਬੈਟਰ ਹੁੰਦਾ ਕਿ ਡਾਊਨ ਹੀ ਜਾਂਦਾ?
ਹਾਂ, ਇਹ ਪਾਲਿਸੀ ਦੇ ਫਾਇਦੇ ਹੋਏ ਹੋਣਗੇ। ਇਸ ਪਾਲਿਸੀ ਦਾ ਫਾਇਦਾ ਕਿਹਨੂੰ ਹੋਇਆ ਹੋਏਗਾ? ਇਹ ਨਹੀਂ ਹੈ ਕਿ ਸਭ ਕੁਝ ਗਲਤ ਹੈ। ਇਸ ਪਾਲਿਸੀ ਦਾ ਫਾਇਦਾ ਹੋਇਆ ਹੋਏਗਾ ਜਿਹੜੇ ਗਰੀਬ ਵਰਗ ਨਾਲ ਰਿਲੇਟਡ ਨੇ, ਜਿਵੇਂ ਕੋਈ ਸਫਾਈ ਕਰਮਚਾਰੀ ਹੋ ਗਈਆਂ ਜਾਂ ਜਿਹੜੀਆਂ ਜੌਬ ਸੀਕਰਸ ਨੇ, ਨੌਕਰੀ ਲੱਭਣ ਵਾਸਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਹੀਆਂ ਨੇ ਬੀਬੀਆਂ, ਜਾਂ ਬਹੁਤ ਗਰੀਬ ਵਰਗ ਨਾਲ ਕੋਈ ਆਪਣੇ ਇਲਾਜ ਲਈ ਜਾ ਰਿਹਾ, ਉਹਨਾਂ ਨੂੰ ਫਾਇਦਾ ਹੋਇਆ ਹੋਏਗਾ। ਤਾਂ ਕੀ ਇਹ ਪਾਲਿਸੀ ਨੂੰ ਐਵੇਂ ਹੀ ਰੱਖਣਾ ਚਾਹੀਦਾ ਕਿ ਸਾਰਿਆਂ ਨੂੰ ਦੇ ਦਿਓ ਜੀ, ਸਾਰਿਆਂ ਲਈ ਯੂਨੀਵਰਸਲ ਹੋਵੇ, ਇਕੁਅਲ ਹੋਵੇ? ਨਹੀਂ, ਇਹਦੇ ਤੇ ਆਧਾਰ ਤਾਂ ਇਹ ਹੋਣਾ ਚਾਹੀਦਾ ਸੀ ਕਿ ਜਿਹੜੇ ਗਰੀਬ ਵਰਗ ਨਾਲ ਰਿਲੇਟਡ ਨੇ ਜਾਂ ਜਿਹੜੀਆਂ ਔਰਤਾਂ ਛੋਟੀਆਂ ਨੌਕਰੀਆਂ ਕਰ ਰਹੀਆਂ, ਮਤਲਬ ਜਿਨ੍ਹਾਂ ਦੇ ਸੈਲਰੀ ਘੱਟ ਆ, ਉਹ ਨੌਕਰੀਆਂ ਕਰ ਰਹੀਆਂ ਨੇ, ਔਰ ਜੋ ਸਾਡੀਆਂ ਬੇਟੀਆਂ ਭੈਣਾਂ ਜੋ ਪੜ੍ਹ ਰਹੀਆਂ ਸਕੂਲਸ, ਕਾਲਜਸ, ਯੂਨੀਵਰਸਿਟੀਜ਼ ਦੇ ਵਿੱਚ, ਉਹਨਾਂ ਦੇ ਪਾਸ ਬਣਦੇ, ਜਿਵੇਂ ਕਿ ਪਹਿਲਾਂ ਪਾਲਿਸੀ ਹੁੰਦੀ ਸੀ। ਤਾਂ ਉਹ ਇੱਕ ਸਿਲੈਕਟਡ ਵਰਗ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਇਹ ਫੈਸਿਲਿਟੀ ਦੇਣੀ ਚਾਹੀਦੀ ਸੀ। ਇਹ Women Empowerment ਤਾਂ ਹੋਈ, ਬਾਕੀ ਤਾਂ ਸਿਰਫ ਵੋਟਾਂ ਵਾਸਤੇ, ਬਾਕੀ ਤਾਂ ਸਿਰਫ ਵੋਟਾਂ ਵਾਸਤੇ ਹੋਇਆ। ਪਰ ਜੇ ਅਸਲੀ Women Empowerment ਕਰਨੀ ਹੈ ਨਾ, ਜੇ ਅਸਲੀ Women Empowerment ਕਰਨੀ ਤਾਂ ਲੀਡਰ ਸਾਹਿਬ, ਜੇ ਵੀਡੀਓ ਉਹਨਾਂ ਤੱਕ ਪਹੁੰਚਦੀ ਕਰੋ ਤੁਸੀਂ ਸਾਰੇ ਲੀਡਰ ਸਾਹਿਬ ਜਾਂ ਜਿਹੜੇ ਪਾਲਿਸੀ ਮੇਕਰਸ ਸੋ ਕਾਲਡ, ਜਿਹੜੇ ਆਪਣੇ ਆਪ ਨੂੰ ਬਹੁਤ ਸਕਾਲਰ, ਵੱਡੇ ਸਿਆਣੇ ਮੰਨਦੇ, ਕਹਿੰਦੇ ਸਾਡੇ ਤੋਂ ਵਧੀਆ ਆਉਂਦਾ ਹੀ ਕਿਸੇ ਨੂੰ, ਤਾਂ so called the lobby of I A S officers ਹੋ ਗਏ, ਪੀ ਸੀ ਐਸ ਆਫੀਸਰਸ ਹੋ ਗਏ, ਜਿਨ੍ਹਾਂ ਦੀ ਲੀਡਰ ਵਿਧਾਨ ਸਭਾ 'ਚ ਬੈਠੇ ਜਾਂ ਆਪਣੇ ਮਿਨਿਸਟਰਸ ਹੋ ਗਏ ਜਾਂ ਸੈਕਟਰੀਏਟ ਬੈਠੇ, ਇਹਨਾਂ ਦੀ ਗੱਲ ਸੁਣਦੇ ਆ, ਤਾਂ ਇਹ ਗੱਲ ਜ਼ਰੂਰ ਉਹਨਾਂ ਤੱਕ ਪਹੁੰਚਾਇਓ ਕਿ ਜੇ ਅਸਲੀ Women Empowerment ਕਰਨੀ ਹੈ, ਵੋਟਾਂ ਤਾਂ ਵੀ ਮਿਲ ਜਾਣਗੀਆਂ, ਵੋਟਾਂ ਚੰਗੇ ਕੰਮ ਕਰਕੇ ਵੀ ਮਿਲਣਗੀਆਂ, ਵੋਟਾਂ ਨਹੀਂ ਤੁਹਾਡੀਆਂ ਕਿਤੇ ਜਾਂਦੀਆਂ। ਕਰਨੀ ਆ ਤਾਂ ਉਹਦੀ ਬਜਾਏ ਇਹ ਹੋਣਾ ਚਾਹੀਦਾ ਸੀ ਕਿ ਇਹੀ ਔਰਤਾਂ ਨੂੰ, ਬੀਬੀਆਂ ਨੂੰ ਉਹਨਾਂ ਦੇ ਇਨਕਮ ਔਰ ਹਾਲਾਤਾਂ ਦੇ ਆਧਾਰ ਤੇ ਲੋਨ ਫੈਸਿਲਿਟੀਜ਼ ਦਿਓ ਤਾਂ ਕਿ ਉਹ ਆਪਣੇ ਨਵੇਂ ਕਾਰੋਬਾਰ ਸ਼ੁਰੂ ਕਰ ਸਕਣ, ਬਿਜ਼ਨਸ ਸ਼ੁਰੂ ਕਰ ਸਕਣ, ਸਟਾਰਟਅਪਸ ਕਰ ਸਕਣ। ਉਹਨਾਂ ਨੂੰ ਪਿੰਡਾਂ 'ਚ, ਸ਼ਹਿਰਾਂ 'ਚ ਉਹਨਾਂ ਦੀ ਯੋਗਤਾ, ਕਾਬਲੀਅਤ ਦੇ ਆਧਾਰ ਤੇ ਸਕਿੱਲ ਡਿਵੈਲਪਮੈਂਟ ਸੈਂਟਰਸ ਬਣਾ ਕੇ ਦਿਓ ਔਰ ਉੱਥੇ ਫ੍ਰੀ ਸਿਖਲਾਈ ਦਿਓ। ਇਹ ਕਰਨ ਦੀ ਜ਼ਰੂਰਤ ਸੀ। ਉਹਨਾਂ ਨੂੰ ਥਾਂ ਥਾਂ ਤੇ Women ਵਰਕਿੰਗ Women ਹੋਸਟਲਸ ਬਣਾ ਕੇ ਦਿਓ, ਜਿਵੇਂ ਕਿ ਚੰਡੀਗੜ੍ਹ, ਦਿੱਲੀ ਵਰਗੇ ਥਾਵਾਂ ਤੇ ਬਣੇ ਹੋਏ ਆ। ਕਈ ਵਾਰ ਸਫ਼ਰ ਕਰਕੇ ਆਪਣਾ ਐਗਜ਼ਾਮ ਦੇਣ ਵਾਸਤੇ ਜਾਂ ਕੰਮ ਦੀ ਤਲਾਸ਼ ਵਿੱਚ ਜਦੋਂ ਬੀਬੀਆਂ ਭੈਣਾਂ ਚੰਡੀਗੜ੍ਹ, ਮੋਹਾਲੀ, ਖਰੜ, ਅੰਮ੍ਰਿਤਸਰ, ਜਲੰਧਰ, ਫਗਵਾੜਾ ਜਾਂਦੀਆਂ ਤੇ ਉੱਥੇ ਥਾਂ ਥਾਂ ਤੇ ਜ਼ਿਲ੍ਹਿਆਂ ਦੇ ਵਿੱਚ ਵਰਕਿੰਗ Women ਹੋਸਟਲਸ ਹੋਣ ਤਾਂ ਕਿ ਉਹਨਾਂ ਨੂੰ ਕਿਤੇ ਹੋਰ ਨਾ ਰਹਿਣਾ ਪਵੇ, ਉੱਥੇ ਜਾ ਕੇ ਆਪਣਾ ਆਧਾਰ ਕਾਰਡ ਦੇ ਕੇ ਉੱਥੇ ਰਹਿ ਸਕਦੀਆਂ। ਹੋਰ ਨਾਈਟ ਸੇਫਟੀ, ਕਿਹੜੀਆਂ ਥਾਵਾਂ ਤੇ Women Empowerment ਹੁੰਦੀ ਹੈ? ਜਿੱਥੇ ਔਰਤਾਂ ਦਾ ਰਾਤ ਨੂੰ, ਸ਼ਾਮ ਨੂੰ ਘਰੋਂ ਬਾਹਰ ਨਿਕਲਣਾ ਸੇਫ ਹੈ। ਇੱਥੇ ਇੱਕ I T sector ਹੈ ਛੋਟਾ ਜਿਹਾ ਖਰੜ ਮੋਹਾਲੀ ਦੇ ਦੁਆਲੇ, ਉਹ ਵੀ ਸੇਫ ਨਹੀਂ ਰਹਿ ਗਿਆ। ਤਾਂ ਔਰਤਾਂ ਜਦੋਂ I T sector ਬਣਦਾ, ਮੈਨੂਫੈਕਚਰਿੰਗ ਸੈਕਟਰ ਬਣਦਾ, ਤਾਂ ਰਾਤ ਵਾਲੀਆਂ ਸ਼ਿਫਟਾਂ ਦੀਆਂ ਜਿਹੜੀਆਂ ਸੋਫਟਵੇਅਰ ਕੰਪਨੀਆਂ ਹੋ ਗਈਆਂ ਜਾਂ ਮੈਨੂਫੈਕਚਰਿੰਗ ਕੰਪਨੀਆਂ ਹੋ ਗਈਆਂ, ਉੱਥੇ ਰਾਤ ਨੂੰ ਵੀ ਨੌਕਰੀਆਂ ਹੁੰਦੀਆਂ ਤੇ ਉਹ ਨੌਕਰੀਆਂ ਜਨਰੇਟ ਹੁੰਦੀਆਂ, ਪਰ ਉਹ ਤਾਂ ਹੀ ਉਹ ਕਰ ਸਕਣਗੀਆਂ ਜੇ ਰਾਤ ਨੂੰ ਟਰੈਵਲ ਦੀ, ਉੱਥੇ ਬਾਹਰ ਦੀ ਇੰਡਸਟਰੀ ਸੈਕਟਰ 'ਚ ਉਹਨਾਂ ਦੀ ਸੇਫਟੀ ਹੋਏਗੀ। ਕੀ ਨਾਈਟ ਸੇਫਟੀ ਹੈ ਪੰਜਾਬ ਦੇ ਵਿੱਚ Women ਵਾਸਤੇ? ਉਹ ਸਵਾਲ ਤਾਂ ਇਹ ਸੀ ਕਿ ਉਹਨਾਂ ਨੂੰ ਲੋਨ ਦਿੱਤਾ ਜਾਵੇ, ਉਹਨਾਂ ਨੂੰ ਸਟਾਰਟਅਪਸ ਲਈ ਫੈਸਿਲਿਟੀਜ਼ ਦਿੱਤੀਆਂ ਜਾਣ, ਉਹਨਾਂ ਨੂੰ ਹੈਲਥ ਫੈਸਿਲਿਟੀਜ਼ ਦਿੱਤੀਆਂ ਜਾਣ, ਇੰਪਲੋਇਮੈਂਟ ਜਨਰੇਟ ਕੀਤੀ ਜਾਵੇ। ਤੁਸੀਂ ਫ੍ਰੀ ਸਫ਼ਰ ਤਾਂ ਦੇ ਰਹੇ ਹੋ, ਫ੍ਰੀ ਸਫ਼ਰ ਕਰਕੇ ਜਾਣਾ ਕਿੱਥੇ ਆ? ਮੇਲਿਆਂ 'ਤੇ ਹੀ ਜਾਣਾ ਜਾਂ ਆਪਣੇ ਭੈਣ ਭਰਾਵਾਂ ਜਾਂ ਰਿਸ਼ਤੇਦਾਰਾਂ ਕੋਲ ਹੀ ਜਾਣਾ। ਨੌਕਰੀ ਤਾਂ ਕਿਤੇ ਮਿਲ ਨਹੀਂ ਰਹੀ ਪੰਜਾਬ ਦੇ ਵਿੱਚ। ਪੰਜਾਬ ਬੇਰੁਜ਼ਗਾਰੀ ਵਿੱਚ ਸਿਖਰ 'ਤੇ ਚਲਾ ਗਿਆ, ਟੌਪ 'ਤੇ। ਉਹ ਉਹ ਜਿਹੜੀ ਤੁਹਾਡੀ ਫ੍ਰੀ ਸੇਵਾ ਹੈਗੀ ਤੁਸੀਂ ਲਾਈ ਹੈ ਜੀ ਸਰਕਾਰੋ, ਉਹ ਲੈ ਕੇ ਜਾਣਾ ਕਿੱਥੇ? ਸੋ ਮੇਰਾ ਇਹ ਜਿਹੜਾ ਜਿਹੜੀ ਮੈਂ ਸਾਰੀ ਇਹ ਤੁਹਾਡੇ ਨਾਲ ਗੱਲਬਾਤ ਔਰ ਇੱਕ Facts ਔਰ ਫਿਗਰਸ ਔਰ ਮੁੱਦਾ ਸਾਂਝਾ ਕੀਤਾ ਹੈ ਜੀ, ਇਹ ਕਿਸੇ ਵਰਗ ਦੇ ਖਿਲਾਫ ਜਾਂ ਕਿਸੇ ਦੇ ਫੇਵਰ 'ਚ ਨਹੀਂ ਹੈਗਾ, ਜਾਂ ਕਿਸੇ ਨੂੰ ਕੋਈ ਕਿਸੇ ਨੂੰ ਮੈਂ ਕੋਈ ਉਂਗਲ ਕਰਕੇ ਗੱਲ ਨਹੀਂ ਕਰ ਰਿਹਾ ਕਿ ਕਿਸੇ ਪਾਰਟਿਕੂਲਰ ਇਨਸਾਨ ਦੀ ਗੱਲ ਨਹੀਂ ਕਰ ਰਿਹਾ ਜਾਂ ਕਿਸੇ ਪਾਰਟਿਕੂਲਰ ਲੀਡਰ ਦੀ ਗੱਲ ਨਹੀਂ ਕਰ ਰਿਹਾ। ਇਹ ਸਭ ਉਹਨਾਂ ਵਾਸਤੇ ਹੈ, ਪੰਜਾਬ ਦੀ ਗੱਲ ਹੈ, ਪੰਜਾਬ ਦੀਆਂ ਔਰਤਾਂ ਦੀ ਰਿਸਪੈਕਟ ਔਰ ਤਰੱਕੀ ਔਰ ਉਹਨਾਂ ਦੀ ਡਿਗਨਿਟੀ ਔਰ ਉਹਨਾਂ ਦੇ ਸਟੇਟਸ ਦੀ ਗੱਲ ਹੈ, ਇਹ ਸਮਾਜ ਦੀ ਗੱਲ ਹੈ, ਇਹ ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ, ਇਹ ਪੰਜਾਬ ਦੇ ਐਜੂਕੇਸ਼ਨ ਦੀ ਗੱਲ ਹੈ ਔਰ ਇਹ ਪੰਜਾਬ ਨੂੰ ਪੰਜਾਬ ਨੂੰ ਰਿਫਾਰਮ ਕਰਨ ਦੀ ਗੱਲ ਹੈ ਔਰ ਪੰਜਾਬ ਨੂੰ ਦੇ ਫਿਊਚਰ ਜਨਰੇਸ਼ਨਸ ਦੀ ਗੱਲ ਹੈ। ਜੇ ਤਾਂ ਸਿਰਫ ਚੋਣਾਂ ਵਾਸਤੇ ਸੋਚਣਾ, ਫਿਰ ਤਾਂ ਫ੍ਰੀ ਬਾਈਜ਼ ਕਈ ਆਉਣੀ ਆ, ਹੋਰ ਵੀ ਇੱਥੇ ਆਈ ਜਾਣੀ ਆ। ਪਰ ਮੈਂ ਉਸ ਮੁੱਦੇ ਦੇ ਇਸ ਕਰਕੇ ਗੱਲ ਛੇੜੀ ਹੈਗੀ ਆ ਕਿ ਇਹ ਪੰਜਾਬ ਦੇ ਮੁੱਦੇ ਦੀ ਗੱਲ ਹੈ, ਪੰਜਾਬ ਨੂੰ ਬਚਾਉਣ ਦੀ ਔਰ ਪੰਜਾਬ ਨੂੰ ਰਿਫਾਰਮ ਕਰਨ ਦੀ ਗੱਲ ਹੈ। ਜੇ ਇਹ ਗੱਲ ਠੀਕ ਲੱਗੀ ਹੋਵੇ, ਜੇ ਇਹ ਗੱਲ ਤੁਹਾਨੂੰ ਇਹਦੇ ਵਿੱਚ ਤੁਸੀਂ ਆਪਣੇ ਵਿਚਾਰ ਵੀ ਦਿਓ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰਾ ਕੋਈ ਪਰਸਨਲ ਮੁੱਦਾ ਨਹੀਂ, ਪਰ ਸਾਡੇ ਪੰਜਾਬ ਦੇ ਮੁੱਦੇ ਸਾਡੇ ਪਰਸਨਲ ਹੀ ਹੁਣ ਹੋਣੇ ਚਾਹੀਦੇ ਆ, ਜਿੱਥੇ ਅਸੀਂ ਖੜ੍ਹ ਗਏ ਹਾਂ। ਜੇ ਠੀਕ ਗੱਲ ਲੱਗੀ ਹੋਏ ਤਾਂ ਇਹਨੂੰ ਇਸ ਕਰਕੇ ਸ਼ੇਅਰ ਕਰਿਓ, ਕੋਈ ਵਿਊਜ਼ ਵਾਸਤੇ ਨਹੀਂ, ਕਿ ਇਹ ਗੱਲ ਘਰ ਘਰ ਪਹੁੰਚੇ, ਇਹ ਗੱਲ ਲੋਕਾਂ ਤੱਕ ਪਹੁੰਚੇ, ਇਹ ਗੱਲ ਲੀਡਰਾਂ ਤੱਕ ਪਹੁੰਚੇ, ਪਾਲਿਸੀ ਮੇਕਰਸ ਔਰ ਪਾਲਿਸੀ ਇੰਪਲੀਮੈਂਟ ਕਰਨ ਵਾਲੇ ਲੋਕਾਂ ਤੱਕ ਪਹੁੰਚੇ, ਤਾਂ ਕਿ ਸ਼ਾਇਦ ਕੋਈ ਇਹ ਗੱਲ ਸੁਣੇ, ਸਮਝੇ ਔਰ ਇਸ ਵਿੱਚ ਬਦਲਾਵ ਆਉਣ, ਜੋ ਕਿ ਪੰਜਾਬ ਨੂੰ ਜ਼ਰੂਰਤ ਆ। ਪੰਜਾਬ 'ਤੇ ਬਹੁਤ ਵੱਡੇ ਵੱਡੇ ਕਰਜ਼ੇ ਆ। ਜਿਸ ਤਰੀਕੇ ਨਾਲ ਵੀ ਇਹ ਕਰਜ਼ੇ ਅਸੀਂ ਘਟਾ ਸਕਾਂਗੇ, ਸਾਡਾ ਪ੍ਰੈਜ਼ੈਂਟ ਅਤੇ ਫਿਊਚਰ ਜਿਹੜਾ ਵਾ ਵਾਪਸ ਹੋਏਗਾ, ਉਹਦੀ ਵਾਪਸੀ ਹੋ ਜਾਏਗੀ, ਬਚੇਗਾ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।